ਮੈਂ ਤੁਹਾਡਾ ਆਪਣਾ Babli Matti। ਅੱਜ ਆਪਾਂ ਜਦੋਂ ਆਪਣਾ ਲੇਹ ਤੋਂ ਮਨਾਲੀ ਵੱਲ ਜਾ ਰਹੇ ਸੀ, ਰਾਹ ਦੇ ਵਿੱਚ ਮੇਰੂ ਸ਼ਹਿਰ ਆਇਆ, ਤਾਂ ਆਪਾਂ ਇਹ ਵੀਡੀਓ ਤੁਹਾਨੂੰ ਕੁਦਰਤ ਦੇ ਰੰਗ ਦਿਖਾਉਣੇ ਆ ਵੀ ਪੰਜਾਬ, ਹਰਿਆਣਾ ਇਹ ਸਟੇਟਾਂ ਦੇ ਵਿੱਚ ਸਰੋਂ ਕਣਕ ਕੁਣਕ ਦੇਖੋ ਕਦੋਂ ਦਾ ਕੰਮ ਨਿਬੜਿਆ। ਆਹ ਦੇਖੋ, ਇੱਥੇ ਦਿਖਾਈ ਬਈ ਓਏ, ਤੇ ਆਹ ਸਰੋਂ ਹਜੇ ਤੂੰ ਐ ਮੰਨ ਲੈ 20 ਦਿਨਾਂ ਨੂੰ, ਮਹੀਨੇ ਨੂੰ ਵੱਢਣ ਵਾਲੀ ਹੋਊ ਹਜੇ। ਕਿੰਨਾ ਫਰਕ ਪੈ ਗਿਆ ਆਪਣੇ ਨਾਲੋਂ। ਤੇ ਉਹ ਖੜੀ ਆ ਕਣਕ, ਹਜੇ ਕਣਕ ਮਹੀਨੇ ਨੂੰ ਵੱਢਣ ਵਾਲੀ ਹੋਊਗੀ। ਇਹ ਕੁਦਰਤ ਦਾ ਰੰਗ ਦੇਖੋ ਵੀ ਕਿਤੇ ਕਿਸੇ ਸਮੇਂ 'ਚ ਕਹੇ ਜਿਹੀਆਂ ਫਸਲਾਂ ਹੁੰਦੀਆਂ ਨੇ ਤੇ ਕਿਤੇ ਕਹੇ ਜਿਹੇ ਸਮੇਂ 'ਚ ਕਹੇ ਜਿਹੀਆਂ ਫਸਲਾਂ ਹੁੰਦੀਆਂ ਨੇ। ਅੱਡੋ ਅੱਡ ਸ਼ਹਿਰਾਂ ਦਾ, ਅੱਡੋ ਅੱਡ ਸਟੇਟਾਂ ਦਾ ਬਹੁਤ ਫਰਕ ਆ ਬਈ। ਤੇ ਆਪਣੇ ਨਾਲ ਕੈਮਰਾਮੈਨ ਗੋਲਟੀ, ਬਹੁਤ ਧੰਨਵਾਦ ਕਰਦੇ ਆ। ਤੇ ਆਹ ਦੇਖੋ ਚਾਰ ਚੁਫੇਰੇ ਕੁਦਰਤ ਦੇ ਰੰਗ, ਪਹਾੜਾਂ ਦੇ ਵਿੱਚ ਆਹ ਖੇਤੀ ਕਰਦੇ ਨੇ ਲੋਕ ਸਰੋਂ ਕਣਕ ਦੀ। ਓਕੇ, ਧੰਨਵਾਦ ਜੀ।
ਬੜੀ ਘੈਂਟ।